ਤੇ ਖੇਤਾਂ ਦੇ ਵਿੱਚ ਆਪਣਾ ਹੀ ਕਮਾਦ ਲਾਇਆ ਹੈ ਜੀ। ਤੇ
ਜੀ ਉਹ ਦੱਸੀ।
ਵੀਰ ਜੀ, ਕੀ ਨਾਂ ਹੈ ਜੀ ਆਪਣਾ?
ਆਪਣਾ ਕਵਲਜੀਤ ਸਿੰਘ।
ਤੇ ਵੀਰ ਜੀ, ਦਿਓ ਥੋੜਾ ਜਿਹਾ ਜਾਣਕਾਰੀ, ਕੀ ਰੇਟ ਗੁੜ ਜਿਹੜਾ ਆਪਣਾ ਵੇਚਦੇ ਆ ਜੀ?
ਵੀਰ ਜੀ, ਆਪਾਂ ਗੁੜ ਦਾ ਰੇਟ ਰੱਖਿਆ ਇੱਕ ਸੌ ਰੁਪਈਆ ਕਿਲੋ।
ਤੇ ਕਿਹੜੇ ਰੋਡ ਤੇ ਆਪਣਾ ਵੇਲਣਾ ਹੈ ਜੀ ਇਹ?
ਆਪਣਾ ਦੁੱਬਲੀ ਵਾਲਾ ਰੋਡ ਤੇ, ਉੱਥੇ ਬਾਬੇ ਸੁੱਖਾ ਸਿੰਘ ਮਹਿਤਾਬ ਸਿੰਘ ਦੇ ਗੁਰਦੁਆਰੇ ਦੀ ਸੜਕ ਆਉਂਦੀ, ਉੱਥੇ ਪੰਡੋਰੀ ਵਾਲੇ ਕਰਕੇ ਵੱਜਦਾ।
ਹਾਂਜੀ।
ਹਾਂਜੀ।
ਤੇ ਕੀ ਹੋਰ ਵੀਰਾਂ ਕਿਸਾਨ ਭਰਾਵਾਂ ਨੂੰ ਕਹਿਣਾ ਚਾਹੁੰਦੇ ਆ ਜਿਹੜੇ ਜੀ ਕਿਵੇਂ ਕਮਾਦ ਬਹੁਤ ਜ਼ਿਆਦਾ ਲੋਕੀ ਲਾਉਂਦੇ, ਪਿੰਡ ਵੱਡਾ ਹੈ ਜੀ, ਰੋਗ ਨਹੀਂ ਸੀ ਆਉਂਦਾ ਅੱਗੇ, ਇੱਕ ਦੋ ਵੇਲਣੇ ਸੀ ਤਾਂ ਵੀ ਨਹੀਂ ਰੋਗ ਆਉਂਦਾ। ਤੇ ਕੀ ਕਹਿਣਾ ਚਾਹੁੰਦੇ ਆ ਵੀਰਾਂ ਨੂੰ? ਇੱਕ ਵਾਰ ਦਰਸ਼ਨ ਦਿਓ ਵੀਰਾਂ ਨੂੰ ਕਰਾਂ ਕਿ ਨਹੀਂ?
ਹਾਂਜੀ ਹਾਂਜੀ।
ਵੀ ਆਉਣ ਵੀਰ ਵੱਧ ਤੋਂ ਵੱਧ।
ਹਾਂਜੀ ਵੀਰ, ਭਾਵੇਂ ਕੱਢਣ ਵੀ ਆਉਣ, ਜਿਸ ਤਰ੍ਹਾਂ ਮਰਜ਼ੀ ਗੁੜ ਲੈਣਾ ਆਉਣ, ਗੁੜ ਕੱਢ ਕੇ ਵੇਚੀਦਾ ਵਾ। ਹਾਂਜੀ, ਜਿਸ ਤਰ੍ਹਾਂ ਮਰਜ਼ੀ ਕੱਢਣ ਆਉਣ।
ਤੇ ਤੇ ਪਿਛਲੇ ਸਾਲ ਵਾਲਾ ਹੀ ਰੇਟ ਆ ਹਨਾ?
ਹਾਂਜੀ, ਰੇਟ ਉਹੀ ਪਿਛਲਾ ਹੀ।
ਵੀ ਇਹ ਨਹੀਂ ਗੱਲ ਵੀ ਐਤਕੀ ਸਾਲ ਬਦਲ ਗਿਆ ਤੇ ਰੇਟ ਆਪਾਂ ਚੁੱਕ ਦੇਣਾ। ਰੇਟ ਵੀ ਬਾਈ ਜੀ ਪਿਛਲੇ ਸਾਲ ਤੋਂ ਜਿਹੜਾ ਚੱਲਦਾ ਆ ਰਿਹਾ, ਉਹੀ ਰੇਟ ਅੱਜ ਵੀ ਗੁੜ ਦੇ ਰਹੇ ਆ।
ਤੇ ਚੀਜ਼ ਇੱਕ ਨੰਬਰ ਦੇ ਰਹੇ ਆ।
ਚੀਜ਼ ਵੀ ਇੱਕ ਨੰਬਰ। ਤੇ ਜੇ ਕਿਸੇ ਨੇ ਦੂਜਾ ਤਿਆਰ ਮੂੰਗਫਲੀਆਂ ਮੂੰਗਫਲੀਆਂ ਕਈ ਦੇ ਬੰਦੇ ਹੁੰਦੇ ਸ਼ੌਕੀਨ, ਤੇ
ਤੇ ਉਹ ਆਪਣਾ ਸਮਾਨ ਲੈ ਆਉਣ, ਪਵਾ ਲੈਣ, ਕਰ ਦਾਂਗੇ ਤਿਆਰ।
ਹਾਂ ਵੀ ਉਹ ਵੀ ਤਿਆਰ ਕਰ ਦਾਂਗੇ ਹਨਾ।
ਹਾਂਜੀ ਹਾਂਜੀ।
ਕਈ ਵਾਰ ਬੰਦਾ ਹੁੰਦਾ ਬਾਈ ਜੀ, ਅਸੀਂ ਮੂੰਗਫਲੀ ਪਾ ਕੇ ਜਾਂ ਬਦਾਮ ਜਾਂ ਕੁਛ ਵੀ ਚੀਜ਼ ਪਾ ਕੇ ਆਪਾਂ ਚੀਜ਼ ਤਿਆਰ ਕਰਦੇ ਆ ਹਨਾ। ਤੇ ਇਹ ਵੀਰਾਂ ਦੇ ਵੀ ਤੁਸੀਂ ਆਪਣਾ ਸਮਾਨ ਲੈ ਕੇ ਆਓ ਤੇ ਅਸੀਂ ਤਿਆਰ ਕਰ ਦਾਂਗੇ। ਤੇ ਸਾਡੀਆਂ ਮਾਤਾ ਨਾਲ ਪੈਣਾ ਵੇਖੋ ਆਪ, ਕਿਉਂਕਿ ਘਰ ਦਾ ਕੰਮ ਆ, ਖੇਤਾਂ ਦੇ ਵਿੱਚ ਸਾਰਾ ਹੀ ਪਰਿਵਾਰ ਮਿਹਨਤੀ ਆ ਤੇ ਜਿਹੜਾ ਇਹ ਆਪਦਾ ਕਾਰੋਬਾਰ ਕਰਦੇ ਆ ਜੀ। ਹਰ ਇੱਕ ਨੂੰ ਵੀਰ ਨੂੰ ਸਹਿਯੋਗ ਦੇਣਾ ਬਣਦਾ ਹੈ, ਕਿਉਂਕਿ ਆਪਣੇ ਜ਼ਿਮੀਂਦਾਰ ਭਰਾ ਦਾ ਤਾਂ ਖਾਸ ਕਰਕੇ ਖਿਆਲ ਰੱਖਣਾ ਚਾਹੀਦਾ ਵੀ ਬੜੇ ਹਾਲਾਤ ਐਤਕੀ ਮਾੜੇ ਰਹੇ ਆ ਜੀ, ਬੜੇ ਕਿਸਾਨਾਂ ਦੀਆਂ ਤੁਹਾਨੂੰ ਪਤਾ ਫਸਲਾਂ ਮਾਰੀਆਂ। ਚਲੋ ਇਹੋ ਹੀ ਬੰਦੇ ਦਾ ਰੋਜ਼ਗਾਰ ਆ। ਵੱਧ ਤੋਂ ਵੱਧ ਗੁੜ ਖਰੀਦਣ ਆਉਣ ਲਈ ਸੰਪਰਕ ਕਰੋ, ਕਿਉਂਕਿ ਬਾਹਰਲੀਆਂ ਚੀਜ਼ਾਂ ਕਈ ਇੱਥੇ ਆ ਜਾਂਦੇ ਆ। ਗੁਰਦਾਸਪੁਰ ਵਾਲੇ ਹਰਾ ਹਰਾ ਗੁੜ ਰਹਿੰਦਾ, ਉਹ ਕੀ ਕਾਰਨ ਹੈ ਜੀ?
ਉਹ ਵੀਰ ਜੀ ਕੱਚਾ ਰੱਖਦੇ ਆ।
ਪੱਤ ਨਹੀਂ ਲਾਉਂਦੇ ਹਨਾ?
ਹਾਂਜੀ, ਪੱਤ ਚੜਾਉਂਦੇ ਨਹੀਂ ਗੇ, ਕੱਚਾ ਰੱਖਦੇ ਆ।
ਪੱਤ ਲਾਉਂਦੇ ਨਹੀਂ ਵੀਰ, ਮੈਂ ਗੱਡੀ ਲੈ ਕੇ ਜਾਂਦਾ ਰਿਹਾ, ਉਹ ਵਿੱਚੇ ਹੀ ਸਾੜ ਸੂੜ ਦਿੰਦੇ ਸਾਰਾ ਸਿਰ।
ਹਾਂਜੀ ਹਾਂਜੀ।
ਤੇ ਜਦੋਂ ਆਪਾਂ ਗੁੜ ਖਾਂਦੇ ਆ ਨਾ, ਤੇ ਵਿੱਚ ਵੈਸੇ ਹੀ ਹੋਰ ਹੀ ਵੀ ਜਿਵੇਂ ਇਹਨਾਂ ਦਾ ਵਿੱਚੇ ਹੀ ਆ ਜਿਹੜੀਆਂ ਆਪਣੀਆਂ ਲੈਂਦੀਆਂ ਗੰਨਿਆਂ ਦੀਆਂ, ਉਹ ਉਹ ਨਾਲ ਹੀ ਤੁਰੇ ਆਉਂਦੇਗਾ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ।
ਤੇ ਵਾਕਿਆ ਗੱਲ ਸੱਚੀ ਆ ਤੁਹਾਡੀ, ਗੁੜ ਖਾ ਕੇ ਵੇਖਿਆ, ਆਨੰਦ ਆ ਗਿਆ। ਤੇ ਵੱਧ ਤੋਂ ਵੱਧ ਇੱਥੇ ਵੀਰ ਸੰਪਰਕ ਕਰਨ, ਵੀਰਾਂ ਦਾ ਫੋਨ ਨੰਬਰ ਉੱਤੇ ਚੱਲ ਰਿਹਾ। ਬਾਕੀ ਛੇਆਂ ਪੀਪਿਆਂ ਦੀ ਪੱਤ ਆ ਜਿਹੜੇ ਇਹ ਲਾਉਂਦੇ ਆ। ਬਾਕੀ ਵੀਰ ਦੱਸਦੇ ਅਸੀਂ ਇਹ ਤਾਂ ਪੰਜ ਪਾ ਕੇ ਕਿਉਂਕਿ ਤਿਆਰ ਕਰਦੇ ਆ, ਪੂਰੀ ਪੱਤ ਚੜਾ ਕੇ ਤੇ ਫਿਰ ਇਹ ਗੁੜ ਤਿਆਰ ਕੀਤਾ ਜਾਂਦਾ ਹੈ ਜੀ। ਤੇ ਜ਼ਰੂਰ ਇੱਕ ਵਾਰ ਦਰਸ਼ਨ ਦਿਓ। ਵੇਖੋ ਕਰਾਂ ਐਨ ਪੂਰਾ ਵਾਕਿਆ ਲੱਗਦਾ ਪਤਾ, ਦੇਖ ਸਕਦੇ ਆ ਕਿਵੇਂ ਦਾ ਗੁੜ ਹੈ, ਜਿਵੇਂ ਐਨ ਗਾਚੀ ਵਰਗਾ, ਖੱਟੀ ਗਾਚੀ ਵਰਗਾ, ਤੇ ਮਨ ਖੁਸ਼ ਹੋ ਜਾਂਦਾ ਬਾਬਿਓ। ਤੇ ਸ਼ੇਅਰ ਕਰੋ। ਵੇਖੋ ਇਹ ਆ ਮਿਹਨਤ ਬੰਦੇ ਦੀ, ਮਿਹਨਤ ਦੇ ਮਿਹਨਤ ਕਾਫੀ ਮੰਗਦਾ ਇਹ ਕੰਮ। ਪੂਰੇ ਦੋ ਤਿੰਨ ਬੰਦੇ ਹੋਣੇ ਚਾਹੀਦੇ ਘੱਟ ਤੋਂ ਘੱਟ ਵੀ ਜਦੋਂ ਇਹ ਆਪਾਂ ਮੇਨ ਕੋਈ ਅੱਗ ਡਾਉਣ ਵਾਲਾ, ਕੋਈ ਮੈਲ ਲਾਉਣ ਵਾਲਾ ਤੇ ਕੋਈ ਬਾਈ ਵੀ ਆ ਵੇਖੋ ਪੂਰੀ ਗੋਡੀ ਗਾਡੀ ਦੇ ਕੇ ਤਿਆਰ ਕੀਤਾ ਨਾ। ਗੋਡੀ ਬੜੀ ਦੇਣੀ ਪੈਂਦੀ ਹੈ ਨਾ, ਤੇ ਉਹਦੇ ਨਾਲ ਪੇਸੀ ਵਧੀਆ ਤਿਆਰ ਹੋ ਜਾਂਦੀ ਹੈ।
ਹਾਂਜੀ ਹਾਂਜੀ। ਹਾਂਜੀ।
ਠੀਕ ਹੈ ਵੀਰ ਜੀ, ਤੇ ਫੋਨ ਨੰਬਰ ਤੇ ਸੰਪਰਕ ਕਰ ਸਕਦੇ ਆ। ਬਾਕੀ ਫੋਨ ਨੰਬਰ ਤੁਹਾਨੂੰ ਸਕਰੀਨ ਤੇ ਉੱਤੇ ਚੱਲ ਰਿਹਾ ਤੇ ਜਦੋਂ ਮਰਜ਼ੀ ਕਾਲ ਕਰੋ। ਵੀਰ ਕਵਲਜੀਤ ਸਿੰਘ ਪੰਡੋਰੀ ਵਾਲੇ ਜੀ ਬੈਕ ਦੇ ਵਿੱਚ। ਵੀਰ ਸਾਡੇ ਪੰਡੋਰੀ ਵਾਲਿਆਂ ਦੀ ਬੈਕ ਦੇ ਵਿੱਚ ਗੁੜ ਕੱਢਣ ਵਾਲਾ ਵੇਲਣਾ ਲੱਗਾ ਹੋਇਆ ਜੀ। ਦੋ ਚੁੰਬੇ ਆ ਬਾਬੇ, ਉਹ ਇੱਕ ਇਸ ਸਾਈਡ ਤੇ ਤੇ ਦੂਸਰਾ ਇਧਰ ਭਾਊ ਜੀ। ਤੇ ਵੀਰਾਂ ਦੇ ਨਾਲ ਸੰਪਰਕ ਕਰੋ। ਬਾਬਾ ਸੁੱਖਾ ਸਿੰਘ ਬਾਬਾ ਮਹਿਤਾਬ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਨੂੰ ਜਾਣ ਵਾਲੀ ਸੜਕ ਤੇ ਜੀ, ਥੋੜੀ ਦੂਰੀ ਤੇ ਜਦੋਂ ਆਪਾਂ ਦੁੱਬਲੀ ਵਾਲੀ ਸੜਕ ਜਾਂਦੇ ਆ ਜੀ, ਤੇ ਉਤੋਂ ਉਸੇ ਸੜਕ ਰੋਡ ਦੇ ਵਿੱਚੋਂ ਬਾਬਾ ਸੁੱਖਾ ਸਿੰਘ ਬਾਬਾ ਮਹਿਤਾਬ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਨੂੰ ਰੋਡ ਜਾਂਦਾ ਹੈ ਜੀ। ਉਸ ਰੋਡ ਤੇ ਵੀਰਾਂ ਦਾ ਤੇ ਗੁੜ ਵੀ ਵਿਕਾਊ ਆ ਮਿੱਤਰੋ, ਵੀ ਬਹੁਤ ਵਧੀਆ ਰੇਟ ਤੇ ਗੁੜ ਵੀ ਦਿੰਦੇ, ਕਿਉਂਕਿ ਆਮ ਸਭਰਾ ਪਿੰਡ ਬਹੁਤ ਵੱਡਾ ਹੋਣ ਕਰਕੇ, ਕਿਉਂਕਿ ਬੜੇ ਵੀਰ ਗੁੜ ਕੱਢਦੇ ਆ ਤੇ ਵੀਰਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਸੀ ਵੀ ਵੇਲਣੇ ਬੜੇ ਘੱਟ ਸੀਗੇ।
ਗੁੜ ਹੀ ਵੇਚਦਾ ਵੀਰ।
ਤੇ ਹੁਣ ਡਰਨ ਦੀ ਲੋੜ ਨਹੀਂ, ਵੀਰਾਂ ਦੇ ਨਾਲ ਸੰਪਰਕ ਕਰੋ। ਗੁੜ ਵੀ ਮੁੱਲ ਮਿਲਦਾ ਵਾਧੂ, ਜਿੰਨਾ ਮਰਜ਼ੀ ਲੈ ਸਕਦੇ ਜੀ।
ਵਾਧੂ।
ਤੇ ਪੂਰਾ ਮਾਣ ਤਾਣ ਕਰਦੇ ਆ, ਇਹ ਨਹੀਂ ਵੀ ਕਈ ਤਾਂ ਬਹੁਤ ਵੱਧ ਜ਼ਿਆਦਾ ਰੇਟ ਲਾ ਜਾਂਦੇ ਆ, ਪਰ ਇਹਨਾਂ ਵੀਰਾਂ ਦਾ ਬਹੁਤ ਵਧੀਆ ਇੱਕ ਰੇਟ ਆ, ਬਹੁਤ ਵਧੀਆ ਤਰੀਕੇ ਦੇ ਨਾਲ ਜਿਹੜਾ ਇਹ ਤਿਆਰ ਕਰਦੇ ਆ।
ਉਹਨੇ ਕੱਢਦੇ ਨੇ ਨਾਲ ਬਣਾ ਰਿਹਾ ਮੈਂ।
ਤੇ ਛੇ ਕਿੰਨੇ ਪੀਪਿਆਂ ਦੀ ਲਾਉਂਦੇ ਬਾਬਾ ਜੀ ਪੱਪ ਪੱਤ?
ਪੰਜਾਂ ਦੀ, ਛਿਆਂ ਦੀ। ਪੰਜਾਂ ਦੀ ਪਾ ਲੈ, ਛਿਆਂ ਦੀ ਪਾ ਲਾ ਭਾਵੇਂ।
ਹਾਂਜੀ ਹਾਂਜੀ, ਭਾਵੇਂ ਪੰਜਾਂ ਦੀ ਪਾ ਲਓ ਤੇ ਭਾਵੇਂ ਪਾ ਲਓ ਛੇਆਂ ਦੀ, ਗੁੜ ਲਿਜਾ ਸਕਦਾ ਹੈ। ਜੇ ਕੱਢਣਾ ਹੋਵੇ ਤਾਂ ਕੋਈ ਆਪਦਾ ਵੀ ਕੱਢਣ ਵਾਲਾ ਆ ਸਕਦਾ ਨਾ।
ਹਾਂ ਹਾਂ।
ਬਿਲਕੁਲ ਜੀ ਬਿਲਕੁਲ। ਉਹ ਵੀ ਵੇਖੋ ਇੰਜਣ ਤੇ ਵੇਲਣਾ ਵਾ, ਸਾਰਾ ਸਿਸਟਮ ਪੂਰਾ ਓਕੇ ਲੱਗਾ ਹੋਇਆ ਜੀ। ਤੇ ਜ਼ਰੂਰ ਇੱਕ ਨਾ ਸੰਪਰਕ ਕਰੋ। ਕਿਉਂ ਭਾਈਆ, ਕਿਵੇਂ ਲੱਗਾ ਵੇਲਣਾ?
ਵਧੀਆ ਵਧੀਆ ਜੀ, ਵਧੀਆ, ਓਕੇ, ਵਧੀਆ ਜੀ।
ਹੈਨਾ, ਸੋਹਣਾ ਜੁਗਾੜ ਬਣਾਇਆ।
ਹਾਂ, ਵਧੀਆ ਵਧੀਆ ਜੀ।
ਦੋ ਚੁੰਬੇ ਆ ਤੇ ਗੁੜ ਵੀ ਵੇਚਦੇ ਨਾ, ਗੁੜ ਵੀ ਬੜਾ ਟੌਪ ਦਾ ਤਿਆਰ ਕਰਦੇ ਆ ਵੀ ਐਨ ਪੂਰੀ ਪੱਤ ਉੱਤੋਂ ਲਾਹ ਕੇ, ਜਿਹੜਾ ਮੈਲ ਮੂਲ ਲਾਹ ਕੇ, ਕਿਉਂਕਿ ਕਈ ਆਪਾਂ ਆਮ ਦੇਖਦੇ ਆ ਗੁਰਦਾਸਪੁਰ ਵਾਲੀ ਸਾਈਡ ਤੇ ਬੜੇ ਲੱਗੇ ਹੋਏ ਆ, ਉਧਰ ਬਾਈ ਜੀ ਵਿੱਚੇ ਹੀ ਪੱਤ ਨਹੀਂ ਲਾਉਂਦੇ ਤੇ ਹਰਿਆ ਜਿਹਾ ਗੁੜ ਤਿਆਰ ਕਰਦੇ ਆ, ਪਰ ਇਹ ਪੱਤ ਪੁੱਤ ਲਾ ਕੇ ਪੂਰਾ ਐਨ ਹੋ ਕੇ ਗੁੜ ਤਿਆਰ ਕਰਦੇ ਆ।
ਹਾਂ, ਗੁੜ ਹੀ ਵਧੀਆ ਬਣਾਉਂਦੇ ਜੀ, ਗੁੜ ਵੀ ਸਹੀ ਰੇਟ ਦੇ।
ਬਾਕੀ ਦੇਖ ਸਕਦੇ ਆ ਗੰਨਿਆਂ ਦੇ ਢੇਰ ਲੱਗੇ ਹੋਏ ਆ ਤੇ ਇੱਕ ਪੱਤ ਲਾ ਲਈ ਆ ਤੇ ਦੂਸਰੀ ਨੂੰ ਵੀਰ ਹੁਣ ਫਿਰ
ਕਮਾਦ ਕਿਹੜਾ ਜੀ?
ਤੇ ਬਾਕੀ ਵੇਖੋ ਕਿੰਨਾ ਸਾਫ ਐਨ ਕਰਾਂ ਗੁੜ ਬਣਿਆ ਕਰਾ ਖਨੋਟ ਵਰਗਾ, ਕਿਉਂਕਿ ਇਹਨੂੰ ਗੋਡੀ ਬਾਬਾ ਕਿਉਂ ਗੋਡੀ ਜ਼ਿਆਦਾ ਕਿਉਂ ਦਿੰਦੇ ਇਹਨੂੰ?
ਗੋਡੀ ਜਿਆਦੀ ਵੀ ਇਸ ਤਰ੍ਹਾਂ ਜੰਮ ਜਾਂਦਾ ਫੇਰ।
ਜੰਮ ਜਾਂਦਾ ਵਧੀਆ ਹਨਾ, ਪੇਸੀ ਪੂਸੀ ਬਣਾਉਣੀ ਵਧੀਆ ਹੋ ਜਾਂਦੀ ਹੈ ਨਾ।
ਹਾਂ ਹਾਂ, ਗੋਡੀ ਤਾਂ ਹਾਂ ਵਧੀਆ ਵਧੀਆ ਭੁਰਦਾ ਫਿਰ।
ਤੇ ਪੁਰਦਾ ਐਂ ਕਰਾਂ।
ਹਾਂ।
ਤੇ ਨਾਲ ਸਾਡੀ ਮਾਤਾ ਜੀ ਲੱਗੇ ਹੋਏ ਆ ਜੀ।
ਜਰਨੈਲ ਸਿੰਘ ਵੇਖ ਲਾ, ਉਹ ਲਾ ਦਿੰਦਾ ਨਰਮ।
ਹਾਂਜੀ ਤੇ ਅੱਛਾ, ਹਾਂਜੀ ਹਾਂਜੀ ਹਾਂਜੀ।
ਆ ਪੱਤ ਪੂਰੀ ਚੜਾ ਕੇ ਲਾਈ ਆ।
ਤੇ ਪੱਤ ਪੂਰੀ ਚੜਾ ਕੇ ਲਾਵੋ ਤੇ ਖਰਾਬ ਨਹੀਂ ਹੁੰਦਾ, ਕਿਉਂਕਿ ਵਧੀਆ ਜਿੰਨਾ ਮਰਜ਼ੀ ਸਮਾਂ ਤੁਸੀਂ ਰੱਖ ਸਕਦੇ ਜੇ।
ਆਹ ਪੂਰੀ ਹੁਣ ਇਹਦੇ ਖਰਾ। ਹਾਂਜੀ।
ਪੂਰੀ ਪੱਤ ਚਾੜ ਕੇ ਲਾਉਂਦੇ ਆ। ਤੇ ਸੰਪਰਕ ਕਰੋ ਵੀਰਾਂ ਦੇ ਨਾਲ, ਦੁੱਬਲੀ ਰੋਡ, ਬਾਬਾ ਸੁੱਖਾ ਸਿੰਘ ਜੀ, ਬਾਬਾ ਮਹਿਤਾਬ ਸਿੰਘ ਜੀ ਦੇ ਜਾਣ ਵਾਲਾ ਜਿਹੜਾ ਰੋਡ ਆ ਗੁਰਦੁਆਰਾ ਸਾਹਿਬ ਨੂੰ, ਉਸ ਰੋਡ ਤੇ ਆ ਜੀ ਪੰਡੋਰੀ ਵਾਲਿਆਂ ਦਾ
ਗੱਤੇ ਤੇ ਲਿਖ ਕੇ ਨਾ ਕਿਹੜੀ
ਵੇਲਣਾ। ਬਾਕੀ ਫੋਨ ਨੰਬਰ ਉੱਤੇ,
ਨੰਬਰ ਲਿਖ ਕੇ ਨਾ ਗੱਤੇ ਦੇ।
ਬਾਕੀ ਵੀਰ ਜੀ ਨੰਬਰ ਤੁਹਾਨੂੰ ਦੱਸ ਦਿੰਦੇ ਆ, ਤਿਹੱਤਰ ਚਾਰ ਛਿਹੱਤਰ ਅਠੱਤਰ ਜ਼ੀਰੋ ਛੱਤੀ, seven three four seven six seven eight zero three six, ਇਸ ਨੰਬਰ ਤੇ ਤੁਸੀਂ ਸੰਪਰਕ ਕਰ ਲਿਓ। ਤੇ ਬਾਕੀ ਨੰਬਰ ਆਪਾਂ ਉੱਤੇ ਲਿਖ ਦਾਂਗੇ ਵੀਡੀਓ ਦੇ ਨਾਲ ਨਾਲ, ਤੁਹਾਨੂੰ ਨਜ਼ਰ ਆ ਰਿਹਾ, ਤੇ ਜਦੋਂ ਮਰਜ਼ੀ ਕਾਲ ਕਰੋ ਵੀਰ ਦੇ ਨਾਲ ਤੇ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੋ। ਲੈ ਵੀ ਪਾ ਦਿੱਤਾ ਗੇੜਾ। ਬਾਕੀ ਦੇਖੋ ਹੁਣ ਨਾਲ ਦੀ ਨਾਲ ਬਹੁਤ ਸਾਫ ਸੁਥਰਾ ਕੰਮ ਆ ਬਾਬਿਓ, ਤੇ ਜਦੋਂ ਮਰਜ਼ੀ ਕਾਲ ਕਰੋ। ਖੇਤਾਂ ਦੇ ਵਿੱਚ ਬਾਈ ਜੀ ਵੇਖੋ ਕਿੱਡਾ ਸੋਹਣਾ ਕਮਾਦ, ਬਿਲਕੁਲ ਕੋਈ ਐਸਾ ਗੰਨਾ ਨਹੀਂ ਜੋ ਕਾਣਾ ਹੋਊਗਾ ਜੀ, ਸਾਫ ਗੰਨੇ ਆ ਜੀ, ਸਾਫ ਗੰਨਿਆਂ ਦਾ ਗੁੜ ਜਿਹੜਾ ਤਿਆਰ ਕੀਤਾ ਜਾਂਦਾ।
ਗੁੜ ਕੱਢਣ ਵਾਸਤੇ ਵੀਰ ਸੰਪਰਕ ਕਰਨ।
ਵੇਖੋ ਕਿਹੜਾ ਜਿਹੜੇ ਲਓ ਤੇ ਪੀਪੇ ਭਰ ਭਰ
ਇੱਧਰ ਬਾਪੂ ਨੇ ਸੰਭਾ ਸੰਭਾ ਚੱਲਿਆ ਜੀ।
ਲਾ ਰਿਹਾ, ਤੇ ਵੇਖੋ ਕਿਵੇਂ ਬਹੁਤ ਮਿਹਨਤ ਮੰਗਦਾ ਇਹ ਕੰਮ ਬਾਬਾ ਸੁੱਖਾ ਸਿੰਘ, ਬਾਬਾ ਮਹਿਤਾਬ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਨੂੰ ਜਾਣ ਵਾਲੀ ਸੜਕ ਤੇ ਜੀ।
ਪੰਜਾਂ ਪੀਪਿਆਂ ਦੀ ਪੱਤ ਲਾਈ ਜਾਂਦੀ ਆ ਤੇ ਬਾਬਾ ਦੁਆਰਾ।
ਦੇਖੋ ਕਿੰਨੀ ਸਾਫ ਵੇਲਣਾ ਜੀ, ਤੇ ਸੰਪਰਕ ਕਰ ਸਕਦੇ ਜੇ।
ਉਹਨਾਂ ਸਾਫ। ਲਓ ਨਿਕਲ ਲਿਆ ਜਿਹੜਾ ਦਾ।
ਵੇਖੋ ਤੁਸੀਂ ਆਪ ਆਪ ਨਾਲ ਦੀ ਨਾਲ ਵੇਖੋ ਗੰਨਾ ਲਾ ਕੇ। ਬਾਕੀ ਵੀਡੀਓ ਸ਼ੇਅਰ ਕਰ ਦਿਓ ਆਪਾਂ। ਬਾਬਾ ਜੀ ਅੱਗ ਲਾ ਰਹੇ ਆ।